ਕਿਉਂਕਿ ਲੋਕਾਂ ਦੇ ਅੰਦਰ ਜਿਹੜੀ ਭੜਾਸ ਸੀ ਉਹ ਵੋਟਾਂ ਦੇ ਜ਼ਰੀਏ ਬਾਹਰ ਆਈ ਹੈ।
ਜਿਹੜੇ ਬੰਦੇ ਕਹਿ ਰਹੇ ਨੇ ਕਿ ਭਾਈ ਸਾਹਿਬ ਪੰਥਕ ਨਹੀਂ ਹੈਗੇ ਤੇ ਉਹ ਆਪ ਪੰਥਕ ਹੋਣ ਦਾ ਮਖੌਟਾ ਪਾਈ ਫਿਰਦੇ ਨੇ। ਇਹ ਇਹਨਾਂ ਗੱਲਾਂ ਦਾ ਜਵਾਬ ਕਿਉਂ ਨਹੀਂ ਦਿੰਦੇ ਵੀ ਸੁਮੇਧ ਸੈਣੀ ਵਰਗਿਆਂ ਨੂੰ ਕਿਸ ਤਰੀਕੇ ਨਾਲ ਇਹਨਾਂ ਨੇ ਰਾਜ ਭਾਗ ਦਿੱਤਾ?
ਹਰ ਇੱਕ ਦੇ ਬੱਚੇ, ਹਰ ਇੱਕ ਦੇ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸੇ ਪਏ ਸੀ। ਜਿਹੜੀ ਚਿੰਗਾਰੀ ਪਹਿਲਾਂ ਉੱਠੀ ਸੀ, ਭਾਈ ਅੰਮ੍ਰਿਤਪਾਲ ਨੇ ਲਗਾਈ ਸੀ, ਉਹ ਉਹਨਾਂ ਨੂੰ ਸਰਕਾਰਾਂ ਨੇ ਦੱਬਣ ਦੀ ਕੋਸ਼ਿਸ਼ ਕੀਤੀ।
ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਤੇ ਇਹਨਾਂ ਲੋਕਾਂ ਨੇ ਬੇਅਦਬੀ ਵਾਲੇ ਦੋਸ਼ੀ ਫੜਨ ਦੀ ਜਗ੍ਹਾ ਤੇ ਪੁਸ਼ਤ ਪਨਾਹੀ ਕੀਤੀ, ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਸਰਸੇ ਦੀਆਂ ਵੋਟਾਂ ਲੈਣ ਦੀ ਖਾਤਰ।
ਵੀਰ ਜੀ, ਜਿਹੜੇ ਪੰਥਕ ਆਪਣੀ ਪਾਰਟੀ ਨੂੰ ਕਹਿ ਰਹੇ ਨੇ, ਮੈਨੂੰ ਤਾਂ ਲੱਗਦਾ ਉਹ ਆਪ ਹੀ ਪੰਥਕ ਨਹੀਂ ਆਏ।
ਵੀ ਇਹਨਾਂ ਨੇ ਪੰਥ ਵਾਸਤੇ ਕੀਤਾ ਕੀ ਆ? ਧਰੋਹ ਹੀ ਕਮਾਇਆ ਪੰਥ ਨਾਲ ਹਮੇਸ਼ਾ। ਜੇ ਧਰੋਹ ਕਮਾਇਆ ਸੀ ਤੇ ਅੱਜ ਰੁਲਦੇ ਫਿਰਦੇ ਸੜਕਾਂ ਉੱਤੇ, ਤੁਸੀਂ ਦੇਖ ਲਓ। ਹਨਾ, ਮੈਂ ਮੈਂ ਸੰਘਰਸ਼ ਕੀਤਾ, ਮੈਂ ਐਨ ਐਸ ਏ ਲਵਾਈ। ਜੇ ਤੈਨੂੰ ਇੰਨਾ ਕੁਛ ਪਤਾ ਸੀ ਵੀ ਪੰਥ ਵਾਸਤੇ ਇੰਨਾ ਕੁਛ ਤੂੰ ਕੀਤਾ, ਫਿਰ ਤੂੰ ਦੱਸ ਵੀ ਤੂੰ ਅੱਜ ਬਾਹਰ ਤੁਰਿਆ ਫਿਰਦਾ, ਐਮ ਐਲ ਏ ਬਣ ਗਿਆ, ਫਿਰ ਤਾਂ ਤੂੰ ਵੀ ਸਰਕਾਰੀ ਹੋ ਗਿਆ।
ਪਿੰਡ ਜੱਲੂਪੁਰ ਖੇੜੇ ਮੌਜੂਦ ਹਾਂ ਔਰ ਭਾਈ ਅੰਮ੍ਰਿਤਪਾਲ ਸਿੰਘ ਜਿਸ ਮੁਕਾਮ ਦੇ ਨਾਲ, ਜਿੰਨੀ ਸਪੀਡ ਦੇ ਨਾਲ ਜਿੱਤ ਵੱਲ ਵੱਧਦੇ ਪਏ ਨੇ, ਉਸ ਮਾਮਲੇ ਨੂੰ ਲੈ ਕੇ ਖਾਸ ਕਰਕੇ ਇਸ ਪਿੰਡ ਦੇ ਵਿੱਚ, ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਜੋ ਮਾਹੌਲ ਬਣਿਆ ਹੋਇਆ, ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋਏ ਹੋਏ ਨੇ, ਦੂਰੋਂ ਨੇੜਿਓਂ ਲੋਕ ਆ ਰਹੇ ਨੇ, ਨਿਹੰਗ ਜਥੇਬੰਦੀਆਂ ਮੌਜੂਦ ਨੇ, ਪਰ ਇਸ ਜਿੱਤ ਦਾ ਕੀ ਮਹੱਤਵ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਖਾਲਸਾ ਜੀ ਸਾਡੇ ਨਾਲ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਅੱਛਾ, ਜੋ ਮੁਕਾਮ ਅੱਜ ਸਿਆਸੀ ਪੱਧਰ ਦੇ ਉੱਤੇ ਭਾਈ ਸਾਹਿਬ ਨੇ ਹਾਸਲ ਕਰ ਲਿਆ ਜਾਂ ਕਰਦੇ ਪਏ ਨੇ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਇਸ ਚੀਜ਼?
ਜੀ। ਇਹ ਗੁਰੂ ਸਾਹਿਬ ਦੀ ਜਿੱਤ ਹੈ ਜੀ, ਸੰਗਤ ਦੀ ਜਿੱਤ ਆ।
ਹੂੰ ਹੂੰ
ਲੋਕਾਂ ਨੂੰ ਬਹੁਤ ਉਮੀਦ ਸੀ, ਕਿਉਂਕਿ ਲੋਕਾਂ ਦੇ ਅੰਦਰ ਜਿਹੜੀ ਭੜਾਸ ਸੀ ਉਹ ਵੋਟਾਂ ਦੇ ਜ਼ਰੀਏ ਬਾਹਰ ਆਈ ਹੈ ਤੇ ਲੋਕਾਂ ਨੇ ਵੋਟਾਂ ਦੇ ਜ਼ਰੀਏ ਹੀ ਸਭ ਨੂੰ ਦਿਖਾ ਦਿੱਤੀ ਹੈ, ਕਿਉਂਕਿ ਹਰ ਇੱਕ ਦੇ ਬੱਚੇ, ਹਰ ਇੱਕ ਦੇ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸੇ ਪਏ ਸੀ। ਜਿਹੜੀ ਚਿੰਗਾਰੀ ਪਹਿਲਾਂ ਉੱਠੀ ਸੀ, ਭਾਈ ਅੰਮ੍ਰਿਤਪਾਲ ਨੇ ਲਗਾਈ ਸੀ, ਉਹ ਉਹਨਾਂ ਨੂੰ ਸਰਕਾਰਾਂ ਨੇ ਦੱਬਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਕੇਸ ਪਾ ਕੇ ਐਨ ਐਸ ਏ ਲਗਾ ਕੇ ਜੇਲ੍ਹ 'ਚ ਸਿੱਟ ਦਿੱਤਾ। ਪਰ ਅੱਜ ਗੁਰੂ ਸਾਹਿਬ ਨੇ ਇੱਕ ਵੱਖਰੀ ਕਿਰਪਾ ਕਰਕੇ ਉਹਨਾਂ ਨੂੰ ਉਸ ਮੁਕਾਮ ਦੇ ਉੱਤੇ ਲਿਆ ਕੇ ਰੱਖ ਦਿੱਤਾ ਕਿ ਹੁਣ ਉਹ ਵਾਪਸ ਜਾਣਾ ਮੁਸ਼ਕਿਲ ਉਹਨਾਂ ਦਾ।
ਹੈਰਾਨੀ ਹੈਰਾਨੀ ਦੀ ਗੱਲ ਹੈ ਕਿ ਪੰਥਕ ਪਾਰਟੀ ਆਪਣੇ ਆਪ ਨੂੰ ਦੱਸਣ ਵਾਲੀ ਸ਼੍ਰੋਮਣੀ ਅਕਾਲੀ ਦਲ ਵਾਰ-ਵਾਰ ਇਹ ਦਾਅਵੇ ਕਰਦੀ ਰਹੀ ਕਿ ਭਾਈ ਅੰਮ੍ਰਿਤਪਾਲ ਸਿੰਘ ਪੰਥਕ ਨਹੀਂ ਹੈ ਜਾਂ ਭਾਈ ਅੰਮ੍ਰਿਤਪਾਲ ਸਿੰਘ ਤਾਂ ਕੱਲ੍ਹ ਦਾ ਆਇਆ ਛੋਕਰਾ ਹੈਗਾ। ਕਿੱਦਾਂ ਸਮਝਦੇ ਹੋ ਇਹਨਾਂ ਬਿਆਨਾਂ ਨੂੰ?
ਵੀਰ ਜੀ, ਜਿਹੜੇ ਪੰਥਕ ਆਪਣੀ ਪਾਰਟੀ ਨੂੰ ਕਹਿ ਰਹੇ ਨੇ, ਮੈਨੂੰ ਤਾਂ ਲੱਗਦਾ ਉਹ ਆਪ ਹੀ ਪੰਥਕ ਨਹੀਂ ਹੈ। ਜਿਨ੍ਹਾਂ ਨੇ ਉਹ ਜਿਹੜਾ ਸਰਸੇ ਵਾਲਾ ਸੀ ਉਹਨੂੰ ਮਾਫੀ ਦਵਾਤੀ, ਜਦੋਂ ਬੇਅਦਬੀਆਂ ਹੋਈਆਂ ਉਦੋਂ ਇਹਨਾਂ ਦੇ ਹੱਥ ਸੱਤਾ ਸੀ, ਪਾਵਰ ਸੀ, ਉਦੋਂ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਕਿਹੜੇ ਵੱਲੋਂ ਇਹ ਪੰਥਕ ਨੇ? ਵੱਡੀ ਗੱਲ ਆ, ਨਸ਼ਿਆਂ ਦੀ ਦੌਰ ਇਹਨਾਂ ਦੇ ਸੱਤਾ ਦੇ ਵਿੱਚ ਚੱਲਦੇ ਰਹੇ ਨੇ। ਅੱਜ
ਸਿੰਘ ਵਲਟੋਹਾ ਤਾਂ ਵਾਰ-ਵਾਰ ਹੀ ਗੱਲ ਕਹਿੰਦੇ ਰਹੇ ਕਿ ਮੈਂ ਤਾਂ ਐਨ ਐਸ ਏ ਤੋਂ ਜ਼ਿਆਦਾ ਸਹੀ ਹੈ, ਤੇ ਕਹਿੰਦੇ ਮੈਂ ਤਾਂ ਕਿਤੇ ਜ਼ਿਆਦਾ ਫਿਰ ਪੰਥਕ ਹੋਇਆ।
ਸਿਰਫ ਉਹਦੇ ਲਫ਼ਜ਼ ਨੇ ਕਿ ਉਹਨੇ ਐਸ ਐਨ ਐਸ ਏ ਸਹੀ ਆ, ਉਹ ਪਤਾ ਨਹੀਂ ਖਰੇ ਸੁਪਨਾ ਸੁਪਨਾ ਕੋਈ ਲੈ ਲਿਆ ਹੋਣਾ ਉਹਨੇ, ਪਰ ਅਸੀਂ ਸਾਨੂੰ ਪਤਾ ਵਾ ਇਹਦਾ ਇਤਿਹਾਸ ਕੀ ਆ। ਇਹ ਤੇ ਖੜੇ ਆਪਣਾ ਬਾਹਾਂ ਖੜੀਆਂ ਕਰਕੇ ਬਾਹਰ ਆਇਆ ਸੀ। ਐਨ ਐਸ ਏ ਲੱਗੀ ਸੀ ਤਾਂ ਕੋਈ ਹੋਏਗਾ ਤਾਂ ਨਾ ਪ੍ਰੂਫ ਸਾਬਤ ਕਰਦਾ।
ਜਿਵੇਂ ਹੁਣ ਭਾਈ ਸਾਹਿਬ ਦੀ ਐਨ ਐਸ ਏ ਲੱਗੀ ਆ, ਸਾਰਿਆਂ ਨੂੰ ਪਤਾ ਵਾ, ਇਹਦਾ ਕੀ ਸਬੂਤ ਆ? ਇਹ ਤਾਂ ਗੱਲਾਂ ਨਾਲ ਜੋ ਮਰਜ਼ੀ ਭੜ ਢਾਈ ਜਾਣ।
ਅੱਛਾ ਖਾਲਸਾ ਜੀ, ਦੋ ਹਜ਼ਾਰ ਉੱਨੀ ਦੇ ਵਿੱਚ ਬੀਬੀ ਖਾਲੜਾ ਦੇ ਵੱਲ ਨੂੰ ਇੱਕ ਉਲਾਮਾ ਲੱਗ ਗਿਆ ਸੀਗਾ ਪੰਥ ਦਾ ਕਿ ਜਿਤਾ ਨਹੀਂ ਸਕੇ, ਐਤਕੀ ਉਹ ਉਲਾਮਾ ਦੂਰ ਹੋ ਗਿਆ?
ਚੜ੍ਹਦੀ ਕਲਾ ਹੋ ਗਈ ਹੈ ਜੀ। ਇਸ ਟਾਈਮ ਮੇਰਾ ਖਿਆਲ ਭਾਈ ਅੰਮ੍ਰਿਤਪਾਲ ਸਿੰਘ ਦੀ ਲੀਡ ਲੱਖ ਲੱਖ ਤੋਂ ਉੱਪਰ ਹੋ ਗਈ ਹੈ, ਇੱਕ ਲੱਖ ਤੇਈ ਹਜ਼ਾਰ ਹੋ ਗਈ ਹੈ, ਤੇ ਭਾਈ ਸਰਬਜੀਤ ਸਿੰਘ ਜੀ ਦੀ ਵੀ ਮੇਰਾ ਸੱਠ ਤੋਂ ਉੱਪਰ ਜਾਣ ਡਈ ਹੈ।
ਇੱਕ ਲੱਖ ਤੇਈ ਹਜ਼ਾਰ
ਉਹ ਸਾਰੇ ਲਾਮੇ ਲੱਥ ਗਏ ਜੀ, ਚੜ੍ਹਦੀ ਕਲਾ ਹੋ ਗਈ ਜੀ।
ਹੋਰ ਵੀ ਗੱਲਬਾਤ ਕਰਦੇ ਭਾਈ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਭਾਈ ਸਾਹਿਬ ਇਹ ਜਿੱਤ ਨੂੰ, ਜਿਹੜੀ ਇਹ ਜਿੱਤ ਹਾਸਲ ਹੋਈ ਜਾਂ ਹੋ ਰਹੀ ਹੈ?
ਭਾਈ ਸਾਹਿਬ ਦੀ ਜਿੱਤ ਜਿਹੜੀ ਹੈ ਖਾਲਸਾ ਪੰਥ, ਸਮੁੱਚੇ ਖਾਲਸਾ ਪੰਥ ਦੀ ਤੇ ਜਿੱਤ ਆ, ਬਹੁਤ ਵੱਡੀ ਜਿੱਤ ਪ੍ਰਾਪਤ ਕਰ ਰਹੇ। ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਕੋਈ ਕਲਾ ਵਰਤੀ ਹੈ। ਜਿਹੜੇ ਵੱਡੀਆਂ ਵੱਡੀਆਂ ਪਾਰਟੀਆਂ ਤੰਤਰ, ਵੱਡੇ ਵੱਡੇ ਬੋਰਡ ਸੀ ਜਿਹੜੇ, ਉਹ ਪੁੱਟ ਕੇ ਸੁੱਟ ਦਿੱਤੇ ਆ, ਤੇ ਆਮ ਸੰਗਤਾਂ ਦੇ ਜਿਹੜੇ ਸਹਿਯੋਗ ਦੇ ਨਾਲ ਇਲੈਕਸ਼ਨ ਲੜੇ। ਕੋਈ ਭਾਈ ਸਾਹਿਬ ਦਾ ਕੋਈ ਇਰਾਦਾ ਵੀ ਨਹੀਂ ਸੀ ਇਲੈਕਸ਼ਨ ਲੜਨ ਦਾ, ਤੇ ਸੰਗਤ ਨੇ ਦਬਾਅ ਬਣਾਇਆ, ਪ੍ਰੈਸ਼ਰ ਬਣਾਇਆ ਕਿ ਭਾਈ ਸਾਹਿਬ ਜੀ ਆਪ ਜੀ ਇਲੈਕਸ਼ਨ ਲੜੋ। ਭਾਈ ਸਾਹਿਬ ਨੇ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਇਆ ਇਲੈਕਸ਼ਨ ਦੇ ਮੈਦਾਨ 'ਚ ਉਤਰੇ ਆ, ਤੇ ਅੱਜ ਗੁਰੂ ਸਾਹਿਬ ਨੇ, ਕਲਗੀਧਰ ਪਾਤਸ਼ਾਹ ਨੇ ਆਪਣੇ ਸਿੱਖ ਨੂੰ ਜਿਹੜੀ ਫਤਿਹ ਬਖਸ਼ਿਸ਼ ਕੀਤੀ।
ਮੈਂ ਮੈਂ ਇਹ ਸਵਾਲ ਬਾਰ-ਬਾਰ ਪੁੱਛ ਰਿਹਾ, ਮੈਂ ਦੁਬਾਰਾ ਪੁੱਛਾਂਗਾ ਕਿ ਜਿਹੜਾ ਬੀਬੀ ਖਾਲੜਾ ਦਾ ਉਲਾਮਾ ਸੀ ਉਹ ਪੰਥ ਨੇ ਲਾਹ ਦਿੱਤਾ, ਤੁਹਾਨੂੰ ਲੱਗਦਾ?
ਨਹੀਂ, ਬਿਲਕੁਲ ਜੀ, ਬੀਬੀ ਖਾਲੜਾ ਦਾ ਲਾਮਾ ਜਲਦੀ ਰਾਤ ਅੱਗੇ ਜਿਹੜੇ ਸਾਡੀ ਕੌਮ ਦੇ ਲਾਮੇ ਕਦੇ ਚਾਰ ਚਾਰ ਪੰਜਾਹ ਪੰਜਾਹ ਸਾਲ ਨਹੀਂ ਲਾਉਂਦੇ ਸੀ, ਤੇ ਇਹ ਪੰਜ ਸਾਲ ਬਾਅਦ ਦਾ ਮੌਕਾ ਮਿਲਿਆ ਤੇ ਖਾਲਸਾ ਪੰਥ ਨੇ ਜਿਹੜਾ ਬੀਬੀ ਖਾਲੜਾ ਦਾ ਲਾਮਾ ਜਿਹੜਾ ਲਾਹ ਦਿੱਤਾ।
ਬਿਲਕੁਲ ਬਿਲਕੁਲ। ਖਾਲਸਾ ਜੀ, ਮੈਂ ਤੁਹਾਡੇ ਨਾਲ ਵੀ ਗੱਲ ਕਰਨੀ ਚਾਹੁੰਦਾ ਹਾਂ, ਜੋ ਫਿਲਹਾਲ ਮੁਕਾਮ ਹਾਸਲ ਹੋ ਰਿਹਾ ਸਿਆਸਤ ਵਿੱਚ ਵੀ ਭਾਈ ਸਾਹਿਬ ਵੱਲੋਂ, ਕਿਸ ਤਰ੍ਹਾਂ ਦੇਖਦੇ ਪਏ ਹੋ?
ਹਾਂਜੀ ਵਾਹਿਗੁਰੂ ਜੀ। ਵੇਖੋ ਜੀ, ਇਹ ਗੁਰੂ ਸਾਹਿਬ ਦੀ ਕਿਰਪਾ ਹੀ ਵਰਤ ਰਹੀ ਆ, ਕਿਉਂਕਿ ਬਹੁਤ ਜ਼ੋਰ ਲਾਇਆ ਗਿਆ ਸਰਕਾਰਾਂ ਵੱਲੋਂ ਲਾ ਲਓ ਤੁਸੀਂ, ਏਜੰਸੀਆਂ ਵੱਲੋਂ ਲਾ ਲਓ, ਪੰਜਾਬ ਵਿਰੋਧੀ ਪੰਥ ਵਿਰੋਧੀ ਤਾਕਤਾਂ ਵੱਲੋਂ ਕਿ ਭਾਈ ਸਾਹਿਬ ਦਾ ਉਭਾਰ ਨਾ ਹੋਵੇ। ਉਹਨਾਂ ਨੇ ਐਨ ਐਸ ਏ ਲਾ ਕੇ ਨਜਾਇਜ਼, ਤੁਹਾਨੂੰ ਪਤਾ, ਡਿਬਰੂਗੜ੍ਹ ਬੰਦ ਕੀਤਾ। ਪਰ ਗੁਰੂ ਸਾਹਿਬ ਦੀ ਕਿਰਪਾ ਹੀ ਹੁੰਦੀ ਹੁੰਦੀ ਕਲਾ ਹੀ ਵਰਤੀ ਆ ਮਹਾਰਾਜ ਦੀ ਵੀ ਇੱਕ ਸਿਆਸੀ ਰੂਪ ਦੇ ਵਿੱਚ ਮਹਾਰਾਜ ਨੇ ਫਿਰ ਉਭਾਰ ਭਾਈ ਸਾਹਿਬ ਦਾ ਲੈਣ ਦਾ। ਬੇਸ਼ੱਕ ਉਹ ਸਿਆਸਤ 'ਚ ਆ ਗਏ ਨੇ, ਪਰ ਉਹਨਾਂ ਦੀ ਜਿਹੜੀ ਵਿਚਾਰਧਾਰਾ ਉਹ ਤਾਂ ਪੰਥਕ ਹੀ ਆ। ਉਹ ਤਾਂ ਹਮੇਸ਼ਾ ਪੰਥ ਨੂੰ ਹੀ ਪਹਿਲ ਦੇਣਗੇ ਤੇ ਧਰਮ ਦਾ ਕੁੰਡਾ ਹਮੇਸ਼ਾ ਉੱਚਾ ਰਹੂਗਾ। ਇਸ ਗੱਲ ਦੀ ਅਸੀਂ ਆਸ ਵੀ ਕਰਦੇ ਹਾਂ, ਕਿਉਂਕਿ ਅਸੀਂ ਵਿਚਰੇ ਹਾਂ ਭਾਈ ਸਾਹਿਬ ਨਾਲ, ਸਾਨੂੰ ਪਤਾ ਭਾਈ ਸਾਹਿਬ ਦੀ ਸੋਚ ਦਾ। ਉਹ ਕਦੀ ਵੀ ਪੰਥ ਨੂੰ ਪਿੱਠ ਨਹੀਂ ਵਿਖਾਉਣਗੇ, ਪੰਜਾਬ ਨੂੰ ਪਿੱਠ ਨਹੀਂ ਵਿਖਾਉਣਗੇ। ਠੀਕ ਹੈ, ਮਹਾਰਾਜ ਨੇ ਪਾਵਰ ਦਿੱਤੀ ਹੈ, ਇਹ ਵੀ ਜ਼ਰੂਰੀ ਆ, ਕਿਉਂਕਿ ਜਦੋਂ ਇਸ ਵੇਲੇ ਵੇਖਿਆ ਜਾਵੇ ਤਾਂ ਪੰਜਾਬ ਦੀ ਸਿਆਸਤ ਬੜੀ ਗੰਧਲੀ ਹੋਈ ਪਈ ਆ। ਜਿਹੜੀਆਂ ਖੇਤਰੀ ਪਾਰਟੀਆਂ ਸੀਗੀਆਂ ਸਾਡੀਆਂ, ਅਕਾਲੀ ਦਲ ਲਾ ਲਓ, ਉਹ ਬਾਦਲ ਲਾਣੇ ਨੇ ਬੇੜਾ ਗਰਕ ਕਰਤਾ, ਤੇ ਜਾਂ ਬਦਲਾਅ ਦੇ ਨਾਂ ਤੇ ਝਾੜੂ ਆਇਆ ਸੀਗਾ। ਇਹ ਤਾਂ ਲੋਕਾਂ ਨੂੰ ਆਸ ਸੀ ਇੱਕ, ਇਹਨਾਂ ਨੇ ਦੋ ਸਾਲ 'ਚ ਆਪਣਾ ਰੰਗ ਵਿਖਾਤਾ ਹਨਾ, ਨਾ ਤਾਂ ਕੋਈ ਨਸ਼ੇ ਦੇ ਪ੍ਰਤੀ ਉਹਨਾਂ ਦੀ ਕੋਈ ਸੁਹਿਰਦਤਾ ਹੈਗੀ ਸੀ, ਨਾ ਗੁਰੂ ਦੀ ਬੇਅਦਬੀ ਦੇ ਪ੍ਰਤੀ। ਸੋ ਭਵਿੱਖ ਦੇ ਵਿੱਚ ਜਿਹੜੀ ਪੰਜਾਬ ਦੀ ਰਾਜਨੀਤੀ ਆ ਉਹਨੂੰ ਬਦਲ ਸਕਦੇ ਹਾਂ ਆਪਾਂ, ਤੇ ਬਦਲਾਅ ਦੇ ਰੂਪ 'ਚ ਭਾਈ ਅੰਮ੍ਰਿਤਪਾਲ ਸਿੰਘ ਨੇ ਹੁਣ ਅੱਗੇ ਮਹਾਰਾਜ ਨੇ ਜੋ ਕਰਨਾ, ਪਰ ਆਪਾਂ ਆਪਣਾ ਕਰਮ ਕਰਾਂਗੇ, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਜਿਹੜੀ ਲੋਕਾਂ ਦੀ ਇੱਕ ਲਹਿਰ ਬਣੀ, ਇਸ ਲੋਕ ਲਹਿਰ ਨੂੰ ਵੱਡਾ ਕੀਤਾ ਜਾਵੇ।
ਪਰ ਅਕਾਲੀ ਦਲ ਦੇ ਵੱਡੇ ਲੀਡਰ ਤਾਂ ਦਾਅਵੇ ਕਰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਤਾਂ ਕਹਿੰਦੇ ਪੰਥਕ ਹੀ ਨਹੀਂ ਹੈ, ਭਾਈ ਅੰਮ੍ਰਿਤਪਾਲ ਸਿੰਘ ਤਾਂ ਕੱਲ੍ਹ ਦਾ ਆਇਆ ਛੋਕਰਾ ਆਇਆ, ਫਿਰ ਹੁਣ ਉਹਨਾਂ ਨੂੰ ਕੀ ਜਵਾਬ?
ਜਿਹੜੇ ਬੰਦੇ ਕਹਿ ਰਹੇ ਨੇ ਕਿ ਭਾਈ ਸਾਹਿਬ ਪੰਥਕ ਨਹੀਂ ਹੈਗੇ ਤੇ ਉਹ ਆਪ ਪੰਥਕ ਹੋਣ ਦਾ ਮਖੌਟਾ ਪਾਈ ਫਿਰਦੇ ਨੇ, ਇਹ ਇਹਨਾਂ ਗੱਲਾਂ ਦਾ ਜਵਾਬ ਕਿਉਂ ਨਹੀਂ ਦਿੰਦੇ ਵੀ ਸੁਮੇਧ ਸੈਣੀ ਵਰਗਿਆਂ ਨੂੰ ਕਿਸ ਤਰੀਕੇ ਨਾਲ ਇਹਨਾਂ ਨੇ ਰਾਜ ਭਾਗ ਦਿੱਤਾ? ਠੀਕ ਆ, ਸਰਸੇ ਵਾਲੇ ਨੂੰ ਮਾਫੀਆਂ ਦਿੱਤੀਆਂ। ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ ਦੋ ਹਜ਼ਾਰ ਪੰਦਰਾਂ ਦੇ ਵਿੱਚ, ਤੇ ਇਹਨਾਂ ਲੋਕਾਂ ਨੇ ਬੇਅਦਬੀ ਵਾਲੇ ਦੋਸ਼ੀ ਫੜਨ ਦੀ ਜਗ੍ਹਾ ਤੇ ਪੁਸ਼ਤ ਪਨਾਹੀ ਕੀਤੀ, ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ, ਸਰਸੇ ਵਾਲੇ ਦੀਆਂ ਵੋਟਾਂ ਲੈਣ ਦੀ ਖਾਤਰ ਪੰਥ ਨੂੰ ਪਿੱਠ ਦਿਖਾਈ। ਅੱਜ ਉਹ ਕਿੱਥੇ ਖੜੇ ਨੇ? ਖੁਦ ਅਰਦਾਸ ਇਹਨਾਂ ਕੋਲੋਂ ਮਹਾਰਾਜ ਨੇ ਕਰਵਾਈ, ਬੀਬਾ ਨੇ ਹਰਸਿਮਰਤ ਕੌਰ ਨੇ ਖੜ ਕੇ ਅਰਦਾਸ ਕੀਤੀ ਸੀ ਕਿ ਬੇੜਾ ਗਰਕ ਹੋਵੇ, ਹੋ ਗਿਆ ਬੇੜਾ ਗਰਕ, ਰਾਜਨੀਤਿਕ ਤੌਰ ਤੇ ਹੋ ਗਿਆ। ਤੇ ਵੈਸੇ ਵੀ ਜਦੋਂ ਬੰਦੇ ਸਰਕਾਰ ਨਾਲ ਰਹਿ ਗਿਆ ਹੋਵੇ, ਇਤਨਾ ਰਹਿ ਗਈ ਹੋਵੇ, ਤੇ ਉਹਦਾ ਕਾਹਦਾ ਆਧਾਰ ਹੁੰਦਾ? ਸੋ ਇਹ ਆਪਣੇ ਆਪ ਜਿਹੜੇ ਪੰਥਕ ਕਹਿਣ ਵਾਲੇ ਲੋਕ ਨੇ, ਪਹਿਲਾਂ ਇਹ ਆਪਣੀ ਸੋਟਾ ਮਾਰਨ ਪੀ ਥੱਲੇ ਵੀ ਇਹਨਾਂ ਨੇ ਪੰਥ ਵਾਸਤੇ ਕੀਤਾ ਕੀ ਆ। ਧਰੋਹ ਹੀ ਕਮਾਇਆ ਪੰਥ ਨਾਲ ਹਮੇਸ਼ਾ। ਜੇ ਧਰੋਹ ਕਮਾਇਆ ਸੀ ਤੇ ਅੱਜ ਰੁਲਦੇ ਫਿਰਦੇ ਸੜਕਾਂ ਉੱਤੇ, ਤੁਸੀਂ ਦੇਖ ਲਓ।
ਵਿਰਸਾ ਸਿੰਘ ਵਲਟੋਹਾ ਭਾਈ ਸਾਹਿਬ ਦੇ ਉੱਤੇ ਇੱਕ ਇਲਜ਼ਾਮ ਲਾਉਂਦੇ ਨੇ ਕਿ ਆਰਐਸਐਸ ਦੀ ਪਿੱਠ ਲੱਗਦੀ ਹੈ।
ਵੇਖੋ, ਇੱਕ ਸਿਆਣਾ ਬਿਆਣਾ ਬੰਦਾ ਵਾ ਜੀ, ਮੈਨੂੰ ਤਾਂ ਸੋਚ ਕੇ ਹਾਸਾ ਆਉਂਦਾ ਉਸ ਬੰਦੇ ਦੇ ਉੱਤੇ ਵੀ ਤੂੰ ਇੰਨਾ ਸਮਾਂ ਹੋ ਗਿਆ, ਤੂੰ ਕਹਿੰਦਾ ਮੈਂ ਪੰਥ ਲਈ ਇੰਨਾ ਕੁਝ ਕੀਤਾ, ਤੂੰ ਪੰਜਾਬ ਲਈ ਇੰਨਾ ਕੁਝ ਕੀਤਾ, ਹਨਾ, ਮੈਂ ਮੈਂ ਸੰਘਰਸ਼ ਕੀਤਾ, ਮੈਂ ਐਨ ਐਸ ਏ ਲਵਾਈ। ਜੇ ਤੈਨੂੰ ਇੰਨਾ ਕੁਝ ਪਤਾ ਸੀ ਵੀ ਪੰਥ ਵਾਸਤੇ ਇੰਨਾ ਕੁਝ ਤੂੰ ਕੀਤਾ, ਫਿਰ ਤੂੰ ਦੱਸ ਵੀ ਤੂੰ ਅੱਜ ਬਾਹਰ ਤੁਰਿਆ ਫਿਰਦਾ, ਐਮ ਐਲ ਏ ਬਣ ਗਿਆ, ਫਿਰ ਤੂੰ ਵੀ ਸਰਕਾਰੀ ਹੋ ਗਿਆ, ਤੂੰ ਵੀ ਰਲ ਗਿਆ ਹੋਵੇਂਗਾ, ਤਾਂ ਹੀ ਤੈਨੂੰ ਪਾਵਰਾਂ ਮਿਲ ਗਈਆਂ। ਇੱਦਾਂ ਨਹੀਂ ਹੁੰਦਾ ਹੁੰਦਾ ਅਸਲ 'ਚ। ਅਸਲ 'ਚ ਨਾ ਇਹਨਾਂ ਲੋਕਾਂ ਦੀ ਮਾਨਸਿਕਤਾ ਇੱਥੋਂ ਤੱਕ ਹੀ ਵੈਲਡ ਕਰਦੀ ਆ, ਸੋਚ ਇੱਥੋਂ ਤੱਕ ਸੀਮਤ ਇਹਨਾਂ ਦੀ। ਕੁਰਸੀ, ਪਾਵਰ ਜਦੋਂ ਮਿਲ ਜਾਂਦੀ ਆ, ਫਿਰ ਇਹਨਾਂ ਨੂੰ ਨਾ ਤਾਂ ਪੰਥ ਚੇਤੇ ਰਹਿੰਦਾ ਨਾ ਪੰਜਾਬ। ਜਿਹੜਾ ਪੰਥ ਪੰਜਾਬ ਦੀ ਗੱਲ ਕਰਦਾ ਉਹ ਇਹਨੂੰ ਆਰਐਸ ਦਾ ਲੱਗਦਾ। ਅਸਲ 'ਚ ਖੁਦ ਉਹਨਾਂ ਲੋਕਾਂ ਨਾਲ ਰਲੇ ਹੋਏ ਨੇ, ਸ਼ਿਕਾਰ ਨੇ ਉਹਨਾਂ ਦਾ, ਉਹਨਾਂ ਨੇ ਇਹਨਾਂ ਨੂੰ ਆਪਣੇ ਉਸ ਗਲਬੇ 'ਚ ਲਿਆ ਹੋਇਆ। ਆਰ ਐਸ ਲਾ ਲਓ ਤੁਸੀਂ, ਉਹਨੂੰ ਜੋ ਮਰਜ਼ੀ ਨਾਂ ਦੇ ਲਓ, ਪਰ ਉਹ ਉਹ ਹੈ ਪੰਥ ਦੀ ਤਾਕਤ ਆ, ਪੰਜਾਬ ਦੀ ਸ਼ਕਤੀ ਹੈ ਜਿਹੜੀ ਹਮੇਸ਼ਾ ਹੀ, ਕਿਉਂਕਿ ਆਪਾਂ ਹਮੇਸ਼ਾ ਇਹ ਗੱਲ ਹੀ ਕਰਦੇ ਹੁੰਦੇ ਵੀ ਜਿਹੜੀ ਮਰਜ਼ੀ ਪਾਵਰ ਤਾਕਤ ਪੰਜਾਬ ਦੇ ਕਾਬਜ਼ ਹੋ ਜੇ, ਭਾਵੇਂ ਉਹ ਅਕਾਲੀ ਦਲ ਸੀ, ਕਾਂਗਰਸ ਸੀ, ਅੱਜ ਝਾੜੂ ਆ, ਜਿੰਨਾ ਚਿਰ ਉਹ ਦਿੱਲੀ ਦੀ ਵਿਚਾਰਧਾਰਾ ਨਾਲ ਕੰਮ ਕਰੂਗੀ ਨਾ, ਉਹਨਾਂ ਚਿਰ ਪੰਥ ਪੰਜਾਬ ਦਾ ਭਲਾ ਨਹੀਂ ਕਰੂਗੀ। ਸੋ ਇਹ ਲੋਕ ਉਹੀ ਨੇ ਜਿਹੜੇ ਦਿੱਲੀ ਦੀ ਵਿਚਾਰਧਾਰਾ ਅਧੀਨ ਕੰਮ ਕਰਦੇ ਨੇ। ਅੰਮ੍ਰਿਤਪਾਲ ਸਿੰਘ ਵਿਲੱਖਣ ਚਿਹਰਾ ਵਾ ਜਿਹਨੇ ਦਿੱਲੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਕਿ ਪੰਥ ਤੇ ਪੰਜਾਬ ਦੀਆਂ ਕਿਹੜੇ ਮੁੱਦੇ ਨੇ, ਕਿਹੜੇ ਮੁੱਦਿਆਂ ਤੇ ਕੰਮ ਹੋਣਾ ਚਾਹੀਦਾ ਤੇ ਕਿਵੇਂ ਹੋਣਾ ਚਾਹੀਦਾ।
ਦੋ ਹਜ਼ਾਰ ਉੱਨੀ ਦਾ ਇੱਕ ਰੰਜ ਰਿਹਾ ਆ, ਕਹਿੰਦੇ ਬੀਬੀ ਖਾਲੜਾ ਨੂੰ ਇਨਸਾਫ ਨਹੀਂ ਦੇ ਸਕੇ ਜਾਂ ਬੀਬੀ ਖਾਲੜਾ ਦੇ ਹੱਕ 'ਚ ਨਹੀਂ ਖੜ ਸਕਿਆ ਪੰਥ, ਹੁਣ ਖੜ ਗਿਆ। ਪਰ ਗੱਲ ਉਦੋਂ ਉਦੋਂ ਕੀ ਹੋ ਗਿਆ ਸੀ? ਉਦੋਂ ਪੰਥ ਕਮਜ਼ੋਰ ਪੈ ਗਿਆ ਸੀ ਜਾਂ ਬੀਬੀ ਖਾਲੜਾ ਨਜ਼ਰ ਨਹੀਂ ਆਏ ਸੀ?
ਨਹੀਂ, ਐ ਨਹੀਂ ਹੁੰਦਾ। ਅਸਲ 'ਚ ਕੀ ਹੁੰਦਾ ਨਾ, ਜਾਗਰਤੀ ਹੋਣੀ ਬਹੁਤ ਜ਼ਰੂਰੀ ਆ ਤੁਹਾਡੇ 'ਚ। ਇਹ ਸੱਚ ਆ ਵੀ ਜਿਹੜੀ ਸਾਡੀ ਯੰਗ ਜਨਰੇਸ਼ਨ ਸੀ, ਨੌਜਵਾਨ ਸੀ, ਉਹਨਾਂ ਤੱਕ ਭਾਈ ਖਾਲੜਾ ਜੀ ਦਾ ਮੈਸੇਜ ਕਨਵੇ ਨਹੀਂ ਹੋ ਪਾਇਆ। ਬਹੁਤਾਂਤ ਨੌਜਵਾਨੀ ਨੂੰ ਨਹੀਂ ਸੀ ਪਤਾ ਭਾਈ ਖਾਲੜਾ ਦੇ ਬਾਰੇ, ਪਰ ਸੋਸ਼ਲ ਮੀਡੀਆ ਜਿਉਂ-ਜਿਉਂ ਗਰੋਥ ਕੀਤੀ ਤੋਂ ਤਿਉਂ ਜਿਉਂ-ਜਿਉਂ ਮਸਲਾ ਪਤਾ ਲੱਗਾ, ਸੰਗਤ ਨੂੰ ਉਭਾਰ ਹੋਇਆ। ਹੁਣ ਖਾਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਵਾਲੇ ਕੇਸ ਦੇ ਵਿੱਚ ਜਿਵੇਂ ਆਪਾਂ ਦੇਖਿਆ, ਜਿਉਂ-ਜਿਉਂ ਭਾਈ ਸਾਹਿਬ ਸਰਬਜੀਤ ਸਿੰਘ ਵੀ ਇੱਧਰੋਂ ਖੜੇ ਹੋਏ ਨੇ, ਉਹਨਾਂ ਦੀ ਵੀ ਗਰੋਥ ਇੱਕਦਮ ਨਾਲ ਹੀ ਸੰਗਤ ਦੇ ਰੂਪ 'ਚ ਹੋਈ, ਸੰਗਤ ਨੇ ਸਾਥ ਦੇਣਾ। ਹੁਣ ਅੱਜ ਕੱਲ੍ਹ ਇਸ ਵੇਲੇ ਵੀ ਲੀਡ ਚੱਲ ਰਹੇ ਨੇ। ਸੋ ਇਹ ਇੱਦਾਂ ਹੁੰਦਾ ਵੀ ਜਦੋਂ ਕਿੰਨਾ ਚਿਰ ਨਹੀਂ ਪਤਾ ਹੁੰਦਾ, ਹੁਣ ਪਤਾ ਲੋਕਾਂ ਨੂੰ ਨਹੀਂ ਸੀ ਭਾਈ ਸਰਬਜੀਤ ਸਿੰਘ ਬਾਰੇ ਪਤਾ ਵੀ ਉਹ ਕੌਣ ਨੇ, ਪਰ ਅੱਜ ਲੋਕੀ ਦੁਨੀਆ ਤੇ ਲੱਖਾਂ ਦੇ ਹਿਸਾਬ ਨਾਲ ਸਤਿਕਾਰ ਕਰ ਰਹੀ ਹੈ। ਸੋ ਇਹ ਹੁੰਦਾ, ਇਹ ਸਮੇਂ ਦੀ ਖੇਡ ਹੁੰਦੀ ਹੈ ਕਈ ਵਾਰੀ। ਬਾਕੀ ਜਦੋਂ ਮਹਾਰਾਜ ਨੇ ਕਲਾ ਵਰਤਾਉਣੀ ਹੁੰਦੀ ਹੈ ਜੀ, ਕੋਈ ਨਾ ਕੋਈ ਫਿਰ ਉਹ ਸਮਾਂ ਬਣਾਉਂਦੇ ਨੇ।
ਨਹੀਂ, ਐਤਕੀ ਹੁਣ ਲਾਮੇ ਲੈ ਗਏ, ਬੀਬੀ ਖਾਲੜਾ ਵਾਲੇ ਵੀ ਰਹਿ ਗਏ ਤੇ ਹੁਣ ਸਾਰੇ ਪੰਥ ਦੇ ਵੀ ਲੈ ਗਏ ਮੈਨੂੰ ਲੱਗਦਾ।
ਸੁਭਾਵਿਕ ਹੈ ਜੀ, ਇਹ ਦਿਖ ਰਿਹਾ ਆਪਾਂ ਨੂੰ ਜਿਹੜਾ ਸੰਗਤ ਨੇ, ਬੀਬੀ ਖਾਲੜਾ ਨੇ ਕੰਪੇਨ ਦੀ ਸਾਰੀ ਇੰਚਾਰਜ ਸੀਗੀ ਬੀਬੀ ਖਾਲੜਾ, ਉਹਨਾਂ ਨੇ ਇੰਚਾਰਜਿੰਗ ਕੀਤੀ ਆ। ਤੇ ਬੀਬੀ ਖਾਲੜਾ ਨੇ ਜਿੱਥੇ ਅਸੀਂ ਨਾਲ ਜਾਂਦੇ ਰਹੇ ਕੰਪੇਨ ਕਰਦੇ ਆ, ਇਹ ਗੱਲ ਕਹੀ ਆ ਵੀ ਜਿਹੜਾ ਆਪਾਂ ਉਹ ਮੌਕਾ ਗਵਾਤਾ, ਜੋ ਮੌਕਾ ਸਾਂਭ ਲਈਏ। ਭਾਈ ਖਾਲੜਾ ਦੀ ਜਿਹੜੀ ਵਿਚਾਰਧਾਰਾ ਵਾ, ਅੱਜ ਮੈਂ ਸੋਚਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਜਿਤਾਇਆ, ਬੀਬੀ ਖਾਲੜਾ ਨੂੰ, ਭਾਈ ਖਾਲੜਾ ਨੂੰ ਜਿਤਾਤਾ ਲੋਕਾਂ ਨੇ, ਕਿਉਂਕਿ ਜ਼ਰੂਰੀ ਸੀਗਾ ਇਹ। ਜੇ ਇਸ ਵਾਰ ਵੀ ਅਸੀਂ ਧੋਖਾ ਖਾ ਜਾਂਦੇ ਨਾ, ਤੇ ਸ਼ਾਇਦ ਫਿਰ ਅਸੀਂ ਭਵਿੱਖ 'ਚ ਕਦੀ ਵੀ ਨਾ ਤਾਂ ਉੱਠਦੇ।
ਹੂੰ ਬਿਲਕੁਲ। ਖਾਲਸਾ ਜੀ, ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਇਹਨਾਂ ਚੀਜ਼ਾਂ ਨੂੰ, ਇਸ ਜਿੱਤ ਨੂੰ ਖਾਸ ਕਰਕੇ ਮੈਂ ਜਾਣਨਾ ਚਾਹਾਂਗਾ?
ਪਹਿਲੀ ਗੱਲ ਤੇ ਆਪਾਂ ਸ਼- ਆਪਣਾ ਕਿ ਸ਼ਹੀਦੀ ਦਿਨ ਚੱਲ ਰਹੇ ਆ ਤੇ ਸਾਡੀ ਸਮਰਪਿਤ ਉਹੀ ਅਰਦਾਸ ਬੇਨਤੀ ਇਹੀ ਆ ਸ਼ਹੀਦਾਂ ਅੱਗੇ ਕਿ ਮਹਾਰਾਜ ਨੇ ਕਲਾ ਵਰਤਾਈ ਆ। ਤੇ ਸਾਡੇ ਪਹਿਲੀ ਗੱਲ ਤੇ ਭਾਈ ਸਰਬਜੀਤ ਸਿੰਘ ਜੋ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਪੁੱਤਰ ਆ, ਉਹ ਵੀ ਵੱਡੀ ਲੀਡ ਨਾਲ ਜਿੱਤ ਰਹੇ ਨੇ। ਤੇ ਅਸੀਂ ਇਹੋ ਕਹਿਣਾ ਚਾਹੁੰਦੇ ਕਿ ਸਾਡੇ ਯੋਧੇ, ਉਹਨਾਂ ਦੀ ਕੁਰਬਾਨੀਆਂ ਬਹੁਤ ਵੱਡੀਆਂ ਤੇ ਉਹਨਾਂ ਦੇ ਪੁੱਤਰ ਜੋ ਪਾਰਲੀਮੈਂਟ 'ਚ ਖੜ੍ਹ ਕੇ ਕਾਤਲ ਜਮਾਤ ਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨਗੇ ਤੇ ਸਾਨੂੰ ਮਾਣ ਮਹਿਸੂਸ ਹੋਊਗਾ।
ਹੂੰ ਫਿਲਹਾਲ ਭਾਈ ਸਾਹਿਬ ਤਾਂ ਬੜੀ ਵੱਡੀ ਲੀਡ ਦੇ ਨਾਲ ਅੱਗੇ ਨੇ, ਕਿਸ ਤਰ੍ਹਾਂ ਦਾ ਬਿਰਤਾਂਤ ਤੁਸੀਂ ਸਿਆਸਤ ਦੇਖ ਰਹੇ ਹੋ?
ਅਸੀਂ ਇਹੋ ਦੇਖ ਰਹੇ ਹਾਂ ਕਿ ਇੱਕ ਸਾਡਾ ਆਉਣ ਵਾਲਾ ਲੀਡਰ ਆ, ਮਤਲਬ ਕਿ ਜਿਵੇਂ ਉਹ ਬੋਲਦਾ ਬਹੁਤ ਵਧੀਆ ਬੋਲਦਾ, ਉਹ ਪਾਰਲੀਮੈਂਟ 'ਚ ਵੀ ਬਹੁਤ ਵਧੀਆ ਬੋਲੂਗਾ, ਮੁੱਦੇ ਪੰਜਾਬ ਦੇ ਬੋਲੂਗਾ।
ਪਰ ਉਸ ਲੀਡਰ ਨੂੰ ਸਾਡੀ ਪੰਥਕ ਪਾਰਟੀ ਨੇ ਨੌ ਸਿੱਖਿਆ ਕਰਾਰ ਦਿੱਤਾ।
ਪੰਥਕ ਪਾਰਟੀ ਉਹਦਾ ਹੁਣ ਕੀ ਕਹਿਣਾ ਚਾਹੁੰਦੇ ਹਾਂ ਅਸੀਂ ਪੰਥਕ ਪਾਰਟੀ ਦਾ, ਜਿਹੜਾ ਵਿਰਸਾ ਸਿੰਘ ਵਲਟੋਹਾ ਸਾਡੇ ਦਮਾਲਿਆਂ ਨੂੰ ਉਹ ਕਤੀੜਾਂ ਦੱਸ ਰਿਹਾ ਤੇ ਉਹਦੇ ਬਾਰੇ ਕੀ ਬਿਆਨ ਦੇਣਾ? ਚੰਗਾ ਭਲਾ ਉਮਰ ਆ ਉਹਦੀ ਤੇ ਪਰ ਬਿਆਨ ਉਹ ਏਡੇ ਹਾਸੋਹੀਣੇ ਦੇ ਰਿਹਾ ਤੇ ਸ਼ਾਇਦ ਤਦੇ ਹੀ ਉਹਦੀ ਅ, ਵੋਟਾਂ ਦੇ ਵਿੱਚ ਵੀ ਸ਼ਾਇਦ ਉਹਨੂੰ ਵੋਟ ਮੇਰੇ ਹਿਸਾਬ ਨਾਲ ਨਾ ਬਰਾਬਰੀ ਆ।
ਹੂੰ ਬਿਲਕੁਲ ਬਿਲਕੁਲ, ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜ ਗਿਆ, ਜਿਸ ਤਰ੍ਹਾਂ ਦੀ ਲੀਡ ਪ੍ਰਤੀਤ ਹੋ ਰਹੀ ਹੈ, ਕਿਸ ਤਰ੍ਹਾਂ ਤੁਹਾਨੂੰ ਸਿਆਸਤ ਨਜ਼ਰ ਆ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਪਹਿਲਾਂ ਤਾਂ ਸਮੁੱਚੀ ਕੌਮ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਭਾਈ ਸਾਹਿਬ ਭਾਈ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੋ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰ ਰਹੇ ਆ ਤੇ ਖਾਲਸਾ ਪੰਥ ਸਮੁੱਚਾ ਉਹਨਾਂ ਦੇ ਨਾਲ ਹੈ ਜੀ। ਹਾਂਜੀ,
ਕਿਸ ਤਰ੍ਹਾਂ ਦੇਖ ਰਹੇ ਹੋ, ਹੌਲੀ ਹੌਲੀ ਕਰਕੇ ਉਹਨਾਂ ਦਾ ਗ੍ਰਾਫ ਇੱਕਦਮ ਹੀ ਉਚਾਈਆਂ ਛੂ ਗਿਆ, ਅਚਾਨਕ ਸਾਰੇ ਜਿਹੜੇ ਅੱਗੇ ਆਉਣ ਨੂੰ ਕਾਹਲੇ ਸੀ ਉਹ ਪਿੱਛੇ ਰਹਿ ਗਏ, ਵਿਰਸਾ ਸਿੰਘ ਵਲਟੋਹਾ ਤਾਂ ਖੈਰ ਖਾਸੇ ਹੀ ਪਿੱਛੇ ਰਹਿ ਗਏ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖ ਰਹੇ ਹਾਂ ਜੀ, ਉਹ ਉਹਨਾਂ ਨੌਜਵਾਨੀ ਜੇ ਨਸ਼ੇ ਵਾਸਤੇ ਜਿਹੜਾ ਸਭ ਤੋਂ ਵੱਡਾ ਉਹਨਾਂ ਨੇ ਕਦਮ ਚੁੱਕਿਆ ਸੀ ਕਿ ਪੰਜਾਬ ਦੀ ਨੌਜਵਾਨੀ ਜਿਹੜੀ ਨਸ਼ੇ ਵੱਲ ਜਾ ਰਹੀ ਹੈ, ਕਿ ਅੰਮ੍ਰਿਤ ਛਕਾਉਣ ਦੀ ਜਿਹੜੀ ਮੁਹਿੰਮ ਉਹਨਾਂ ਨੇ ਬਹੁਤ ਵੱਡੀ ਪੈਦਾ ਕੀਤੀ ਸੀ, ਇਸ ਕਰਕੇ ਉਹਨਾਂ ਨੂੰ ਅੱਗੇ ਤੇ ਜਾਣ ਦਾ ਤੇ ਹੱਕ ਹੈਗਾ ਹੀ ਹੈ ਜੀ। ਹਾਂਜੀ
ਅੱਛਾ, ਕੌਮ ਦੇ ਉੱਤੇ ਰੰਜ ਸੀਗਾ, ਕਹਿੰਦੇ ਬੀਬੀ ਖਾਲੜਾ ਨੂੰ ਇਨਸਾਫ ਨਹੀਂ ਦਵਾਇਆ, ਐਤਕੀ ਦਵਾਤਾ।
ਹਾਂਜੀ ਜੀ, ਖਾਲੜਾ ਦਾ ਖਾਲੜਾ ਦਾ ਸਭ ਤੋਂ ਵੱਡਾ ਸੰਯੋਗ ਹੈ ਜੀ। ਮਾਤਾ ਜੀ ਦੇ ਨਾਲ ਕਿੰਨੀ ਧੁੱਪ ਜੇ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਪਿੰਡਾਂ ਦੇ ਵਿੱਚ ਪ੍ਰਚਾਰ ਕੀਤਾ ਉਹਨਾਂ ਨੇ।
ਹੂੰ ਮਤਲਬ ਉਹਨਾਂ ਦਾ ਬ- ਬਹੁਤ ਵੱਡਾ ਯੋਗਦਾਨ ਰਿਹਾ ਕਿ ਇਸ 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 ਜਿੱਤ ਦੇ।
ਹਾਂਜੀ ਹਾਂਜੀ, ਜੇ ਆਪਾਂ ਜਿੱਤ ਸਮਝੀਏ ਤੇ ਖਾਲੜਾ ਦੀ ਜਿੱਤ ਜਿਹੜੀ ਉਹਨਾਂ ਦੀ ਸਭ ਤੋਂ ਪਹਿਲਾਂ ਖਾਲੜਾ ਦੀ ਜਿੱਤ ਹੈ ਜੀ। ਹਾਂਜੀ।
ਬਿਲਕੁਲ। ਖਾਲਸਾ ਜੀ, ਤੁਸੀਂ ਕਿਵੇਂ ਦੇਖ ਰਹੇ ਹੋ ਇਸ ਜਿੱਤ ਨੂੰ ਜਾਂ ਜੋ ਹੋਣ ਜਾ ਰਹੀ ਹੈ ਜਿੱਤ?
ਇਹ ਜਿਹੜੀ ਜਿ- ਜਿੱਤ ਹੋਣ ਜਾ ਰਹੀ ਆ, ਇਹ ਬਹੁਤ ਵੱਡੀ ਸਿੱਖ ਕੌਮ ਦਾ ਇੱਕ ਬੜੀ ਵੱਡੀ ਜਿੱਤ ਆ, ਇਹ ਪੂਰੀ ਕੌਮ ਦੀ ਜਿੱਤ ਆ। ਜਿਸ ਤਰ੍ਹਾਂ ਚਲੋ ਕਿਸੇ ਪਿਛਲੀਆਂ ਜਿਹੜਾ ਖਾਲੜਾ ਸਾਹਿਬ ਦੀ ਜਿਹੜਾ ਉਹ ਨਹੀਂ ਉਦੋਂ ਆਪਾਂ ਇਹ ਮੌਕਾ ਦੇ ਸਕੇ ਉਹਨਾਂ ਨੂੰ, ਉਹ ਮਿਹਣਾ ਅੱਜ ਕੌਮ ਨੇ ਲਾਇਆ, ਉਹਨਾਂ ਦੀ ਵੀ ਜਿੱਤ ਨਾਲ ਹੀ ਮੰਨੀ ਜਾ ਰਹੀ ਆ। ਤੇ ਬਾਕੀ ਜਿੱਦਾਂ ਸਰਕਾਰਾਂ ਨੇ ਕੁਝ ਮੁੱਦੇ ਜਿਹੜੇ ਉਹ ਸਿਰਫ ਇਲੈਕਸ਼ਨ ਲੜਨ ਵਾਸਤੇ ਰੱਖ ਲਏ, ਨਸ਼ਿਆਂ ਦਾ ਹੋ ਗਿਆ, ਪਾਣੀਆਂ ਦਾ ਹੋ ਗਿਆ ਜਾਂ ਪੰਜਾਬ ਦੇ ਹੱਕਾਂ ਦੀ ਗੱਲ ਹੋ ਗਈ, ਉਹ ਮੁੱਦੇ ਜੋ ਭਾਈ ਸਾਹਿਬ ਤੋਂ ਜਿੱਦਾਂ ਸਿੱਖ ਕੌਮ ਨੂੰ ਪੂਰੀਆਂ ਆਸਾਂ ਨੇ ਕਿ ਜਿੱਦਾਂ ਨਸ਼ਿਆਂ ਦਾ ਸਟੈਪ ਤੇ ਤੁਸੀਂ ਵੇਖ ਲਿਆ ਉਹਨਾਂ ਨੇ ਕਿੰਨਾ ਵੱਡੇ ਪੱਧਰ ਤੇ ਚੁੱਕਿਆ ਸੀ ਮੁਕਾਉਣ ਦਾ ਨਸ਼ੇ, ਜੋ ਸਰਕਾਰਾਂ ਮਤਲਬ ਸਿਰਫ ਇਲੈਕਸ਼ਨ ਲੜਨ ਲਈ ਦਾਅਵੇ ਕਰਕੇ ਬਾਅਦ 'ਚ ਉਹਨਾਂ ਨੂੰ ਠੰਡੇ ਬਸਤੇ ਪਾ ਕੇ ਰੱਖ ਦਿੰਦੀਆਂ।
ਇਹ ਆਸਾਂ ਲੈ ਕੇ ਲੋਕਾਂ ਨੇ ਮਤਲਬ ਆਹ ਜਿਹੜਾ ਜਵਾਬ ਦਿੱਤਾ ਸਾਰਾ।
ਤੁਹਾਨੂੰ ਲੱਗਦਾ ਤੁਹਾਨੂੰ ਤੁਹਾਨੂੰ ਲੱਗਦਾ ਕਿ ਸਾਰੇ ਜਿਹੜੇ ਮੁੱਦੇ ਨੇ ਸਿੱਖ ਕੌਮ ਦੇ ਨੇ ਜਾਂ ਪੰਜਾਬ ਦੇ ਨੇ, ਇਹ ਭਾਈ ਸਾਹਿਬ ਨੇਪਰੇ ਚਾੜ੍ਹ ਦੇਣਗੇ, ਇਹਨਾਂ ਨੂੰ ਹੱਲ ਕਰ ਦੇਣਗੇ?
ਬਿਲਕੁਲ ਜੀ, ਇਹਦਾ ਆਪਾਂ ਟ੍ਰੇਲਰ ਤੇ ਪਹਿਲਾਂ ਵੇਖ ਹੀ ਚੁੱਕੇ ਹਾਂ ਸਾਰੇ, ਤੇ ਉਸੇ ਤੇ ਉਹ ਪਹਿਲੇ ਵਾਲੇ ਵਿਚਾਰਿਆਂ ਦੇ ਭਾਈ ਸਾਹਿਬ ਦੁਬਾਰਾ ਆ ਕੇ ਫਿਰ ਜਦੋਂ ਖਾਲਸਾ ਵੀਰ ਆਰੰਭ ਹੋਊਗੀ ਜਾਂ ਮੁੱਦਿਆਂ ਦੇ ਉੱਤੇ ਕੰਮ ਕਾਰਵਾਈ ਹੋਊਗੀ, ਬਿਲਕੁਲ ਹੋਊਗੀ ਜੀ, ਯਕੀਨੀ ਹੋਊਗੀ।
ਹੂੰ ਬਿਲਕੁਲ। ਹੂੰ ਬਿਲਕੁਲ। ਕੀ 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 ਸਮੀਕਰਨ ਤੁਸੀਂ ਦੇਖ ਰਹੇ ਹੋ, ਸਿਆਸਤ ਕਿਸ ਤਰ੍ਹਾਂ ਕਿਸ ਤਰ੍ਹਾਂ ਪਲਟੀ ਖਾ ਰਹੀ ਹੈ ਖਡੂਰ ਸਾਹਿਬ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਸਭ ਅਹ ਜਿੰਨੀ ਵਰਲਡ ਦੇ ਸਿੱਖ ਸੰਗਤ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਭਾਈ ਸਾਹਿਬ ਜਿੱਤਣ ਨਾਲ। ਦੂਜਾ, ਇੱਥੋਂ ਇੱਕ ਸਿਆਸਤ ਸਿਰਜੀ ਜਾਣੀ ਆ, ਆਪਾਂ ਸਾਰਿਆਂ ਨੂੰ ਪਤਾ ਹੀ ਆ, ਭਾਈ ਸਾਹਿਬ ਜਿੱਤਣ ਦੇ ਨਾਲ ਇੱਕ ਸਿਆਸਤ ਸਿਰਜੀ ਜਾਣੀ ਆ, ਕਿਉਂਕਿ ਸਭ ਤੋਂ ਵੱਡੇ ਜਿਹੜੇ ਪੰਜਾਬ ਦੇ ਸਾਡੇ ਮੁੱਦੇ ਸੀ ਨਸ਼ਿਆਂ ਦੇ, ਲੋਕਾਂ ਦੇ ਤੁਸੀਂ ਚਾਹੇ ਅਖਰੋਸ਼ ਲਾ ਲਓ ਦੂਜੀਆਂ ਪਾਰਟੀਆਂ ਦੇ ਖਿਲਾਫ ਤੇ ਚਾਹੇ ਕੁਝ ਵੀ ਲਾ ਲਓ, ਪਰ ਭਾਈ ਸਾਹਿਬ ਦੇ ਪ੍ਰਤੀ ਲੋਕਾਂ ਦਾ ਦਿਲੋਂ ਪਿਆਰ ਸੀ। ਲੋਕ ਚਾਹੁੰਦੇ ਸੀ ਕਿ ਭਾਈ ਸਾਹਿਬ ਦੇ ਨਾਲ ਜਿਹੜੀ ਐਨ ਐਸ ਲੱਗੀ ਆ, ਧੱਕਾ ਆਇਆ ਵਾ, ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਵਾ। ਲੋਕ ਦਿਲੋਂ ਚਾਹੁੰਦੇ ਸੀ ਕਿ ਭਾਈ ਸਾਹਿਬ ਨੂੰ ਵੋਟ ਪਾ ਕੇ ਉਹਨਾਂ ਨੂੰ ਬਾਹਰ ਲਿਆਂਦਾ ਜਾਵੇ, ਜਿਹੜੀ ਸਾਡੇ ਬੱਚੇ ਨਸ਼ਿਆਂ ਦੇ ਗਲਤਾਨ ਦੇ ਵਿੱਚ ਫਸਦੇ ਨੇ, ਉਹਨਾਂ ਉਹਨਾਂ ਦਾ ਬਚਾਅ ਹੋ ਸਕੇ।
ਹੂੰ ਹੋ ਜਾਏਗਾ ਹੁਣ ਬ- ਬਚਾ?
ਬਿਲਕੁਲ ਜੀ, ਬਿਲਕੁਲ। ਦਾਅਵਾ ਅਸੀਂ ਪਹਿਲਾਂ ਵੀ ਕਰਦੇ ਹਾਂ, ਆਪਾਂ ਪਹਿਲਾਂ ਵੇਖਿਆ ਹੀ ਆ, ਭਾਈ ਸਾਹਿਬ ਜਦੋਂ ਆਏ ਉਹਨਾਂ ਨੇ ਖਾਲਸਾ ਵੀਰ ਚਲਾਈ ਸੀ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜੋ ਕੋਈ ਅ, ਪ੍ਰੋਗਰਾਮ ਐਲਾਨਣਗੇ ਤੇ ਸਾਧ ਸੰਗਤ ਉਹਨਾਂ ਦੇ ਨਾਲ ਆ। ਤੇ ਜਿੰਨੇ ਵੀ ਪਿੰਡਾਂ ਦੇ ਸਾਡੇ ਬੱਚੇ ਆ, ਭਾਈ ਸਾਹਿਬ ਆਪਣੇ ਆਪ ਉਹਨਾਂ ਨੂੰ ਪਤਾ ਵਾ ਕਿ ਉਹਨਾਂ ਨੇ ਪਿੰਡਾਂ ਦੇ ਪਿੰਡ ਪਹਿਲਾਂ ਵੀ ਹੀਰਾਂ ਚੱਲਦੀਆਂ ਰਹੀਆਂ ਵਾ, ਹੁਣ ਵੀ ਗਾਂਹ ਜਾਣਗੀਆਂ ਤੇ ਬੱਚੇ ਆਪਣੇ ਆਪ ਨਾਲ ਜੁੜਨਗੇ। ਬੱਚੇ ਤੇ ਖੁਦ ਕਹਿੰਦੇ ਭਾਈ ਸਾਹਿਬ ਨੂੰ ਕਿ ਸਾਨੂੰ ਆਪਣੇ ਕੈਂਪ 'ਚ ਲੈ ਕੇ ਜਾਓ, ਸਾਡਾ ਨਸ਼ਾ ਛਡਾਓ, ਸਾਡੀ ਬਹੁਤ ਮਾੜੀ ਹਾਲਤ ਆ।
ਬਿਲਕੁਲ ਬਿਲਕੁਲ, ਬਹੁਤ ਸ਼ੁਕਰੀਆ। ਕਿਸ ਤਰ੍ਹਾਂ ਕਿਸ ਤਰ੍ਹਾਂ ਦੇਖ ਰਹੇ ਹੋ ਭਾਈ ਸਾਹਿਬ ਹੁਣ ਜਿੱਤ ਦੀ ਪੌੜੀ ਹੌਲੀ ਹੌਲੀ ਚੜ੍ਹਦੇ ਪਏ ਨੇ, ਕੀ ਸਮੀਕਰਨ ਨੇ, ਕਿਸ ਤਰ੍ਹਾਂ ਤੁਹਾਡੀ ਨਿਗਾਹ?
ਪਹਿਲਾਂ ਤਾਂ ਖਡੂਰ ਸਾਹਿਬ ਦੀਆਂ ਜਿਹੜੀਆਂ ਵੀ ਸੰਗਤਾਂ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਕਿਸ ਤਰ੍ਹਾਂ ਭਾਈ ਸਾਹਿਬ ਜਿੱਤ ਦੀ ਪੌੜੀ ਚੜ੍ਹਦੇ ਪਏ ਨੇ ਅੱਜ, ਉਹ ਵੱਡ- ਬਹੁਤ ਵੱਡੀ ਲੀਡ ਹੈ ਉਹਨਾਂ ਦੀ, ਕਿਸ ਤਰ੍ਹਾਂ ਦੇਖ ਰਹੇ ਹੋ ਅਚਾਨਕ ਇਹ ਬਦਲਾਅ ਐਡਾ ਵੱਡਾ ਸਿਆਸਤ ਵਿੱਚ ਆ ਗਿਆ?
ਇਹ ਜਿਵੇਂ ਭਾਈ ਦੀਪ ਸਿੱਧੂ ਨੇ ਕਿਹਾ ਸੀ ਵੀ ਇਹ ਕਲਾ ਵਰਤ ਰਹੀ ਹੈ, ਇਹ ਗੁਰੂ ਦੀ ਕਲਾ ਹੈ ਜੀ, ਇਹ ਗੁਰੂ ਦੀ ਕਲਾ ਵਰਤ ਰਹੀ ਹੈ। ਹਾਂਜੀ।
ਅੱਛਾ, ਐਡੇ ਐਡੇ ਇਲਜ਼ਾਮ ਭਾਈ ਸਾਹਿਬ ਦੇ ਉੱਤੇ ਲਾ ਦਿੱਤੇ ਗਏ, ਭਾਵੇਂ ਉਹ ਅਕਾਲੀ ਦਲ ਹੋਵੇ, ਭਾਵੇਂ ਕਾਂਗਰਸ ਹੋਵੇ, ਭਾਵੇਂ ਕੋਈ ਹੋਰ ਪਾਰਟੀ ਹੋਵੇ, ਬਾਰ-ਬਾਰ ਕਿਹਾ ਗਿਆ ਕਿ ਪੰਥਕ ਨਹੀਂ ਹੈ, ਪਰ ਹੁਣ ਉਹਨਾਂ ਪਾਰਟੀਆਂ ਦੇ ਹਾਲ ਦੇਖ ਲਓ, ਭਾਈ ਸਾਹਿਬ ਦੇ ਸਟੈਟਸ ਦੇਖ ਲਓ, ਕਿਸ ਤਰ੍ਹਾਂ ਤੁਹਾਨੂੰ ਲੱਗਦਾ?
ਨਹੀਂ ਜੀ, ਅਸੀਂ ਵਿਰੋਧੀਆਂ ਬਾਰੇ ਕਿਸੇ ਬਾਰੇ ਤਾਂ ਕੁਛ ਨਹੀਂ ਕਹਿਣਾਗਾ। ਉਹ ਵੀ ਸਾਡੇ ਹੀ ਹੈ, ਭਟਕੇ ਹੋਏ ਹੈ। ਉਹ ਸਾਡੇ ਭਰਾ ਜਿਹੜੇ ਸਿੱਖ ਭਰਾ ਹੈ ਸਾਰੇ, ਉਹ ਸਾਡੇ ਹੀ ਹੈ, ਸਿੱਖੀ ਦੇ ਰਾਹ ਤੋਂ ਭਟਕੇ ਹੋਏ ਹੈ। ਹੋਰ ਇਹ ਜੀ ਕੋਈ ਗੱਲ ਨਹੀਂ ਹੈ, ਸਾਡੇ ਹੀ ਭਰਾ ਹੈ। ਹਾਂਜੀ,
ਪਰ ਉਹ ਫਿਰ ਉਹ ਉਹ ਫਿਰ ਵਾਪਸ ਕਿਵੇਂ ਆਉਣਗੇ ਜੇ ਭਟਕੇ ਹੋਏ ਆ?
ਬਸ ਗੁਰੂ ਦੇ ਲੜ ਲੱਗਣਗੇ, ਬਾਣੀ ਪੜ੍ਹਨਗੇ, ਫੇਰ ਹੀ ਆਉਣਾ। ਹਾਂਜੀ
ਉਹ ਤਾਂ ਦਾਅਵਾ ਕਰਦੇ ਕਿ ਅਸੀਂ ਪੰਥਕ ਹਾਂ, ਅਸੀਂ ਤਾਂ ਗੁਰੂ ਦੇ ਬੜੇ ਕਰੀਬੀ ਹਾਂ।
ਹਾਂਜੀ। ਤੇ ਪੰਥਕ ਦਾ ਤੁਹਾਨੂੰ ਪਤਾ ਲੱਗ ਹੀ ਗਿਆ ਹੁਣ ਕਿੱਡੀ ਵੱਡੀ ਲੀਡ ਤੋਂ ਬਾਬਾ ਜੀ ਹੁਣ ਜਿੱਤੇ ਹੈ।
ਹੂੰ ਚਲੋ, ਬਹੁਤ ਵਧੀਆ।
ਹਾਂਜੀ।
ਬਿਲਕੁਲ, ਇਹ ਸਮੀਕਰਨ ਨੇ, ਇਹ ਖਡੂਰ ਸਾਹਿਬ ਦੇ ਸਮੀਕਰਨ ਨੇ। ਫਿਲਹਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਹੁੰਦੀ ਜਿੱਤ ਤੋਂ ਬਾਅਦ ਜੋ ਹਾਲਾਤ ਖਡੂਰ ਸਾਹਿਬ 'ਚ ਬਣੇ ਹੋਏ ਨੇ, ਸਿਆਸੀ ਹਾਲਾਤ ਖਾਸ ਕਰਕੇ, ਉਹ ਇੱਕ ਨਵਾਂ ਸੂਰਜ ਉਡੀਕਦੇ ਪਏ ਨੇ। ਜੋ ਵੀ ਹੋਏਗਾ, ਕਿਹੜਾ ਨਵਾਂ ਸੂਰਜ ਚੜ੍ਹਦਾ ਉਹ ਵੇਖਣਾ ਹੋਏਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.